ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਛੀਆਂਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਦੋਸਤੋ ਇਸ ਪਿੰਡ ਨੂੰ। ਮਖੂ ਤੋਂ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਪੀਰ ਮੁਹੰਮਦ ਲਹਿਰਾ ਪਿੰਡ ਬਿਲਕੁਲ ਲਾਗੇ ਲਾਗੇ ਜਿਹੜੇ ਦੋਸਤੋ ਪਿੰਡ ਹੈਗੇ ਆ। ਸੋ ਖਾਸ ਵਿਜ਼ਿਟ ਤੁਸੀਂ ਆ ਪਿੰਡ ਛੀਆਂਪਾੜੀ ਕਰਨੀ ਹੈਗੀ ਆ, ਠੀਕ ਆ।
ਇਧਰੋਂ ਗੇੜਾ ਬੰਦ ਕਰਾ।
ਸੋ ਵੀਰ ਗੁਰਵਿੰਦਰ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ, ਇਸ ਘਰੇ ਆਉਂਦੇ ਰਹਿੰਦੇ ਆ ਤੇ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਕੰਟੈਕਟ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੋ ਵੈੜਾਂ ਤੁਹਾਨੂੰ ਦਿਖਾ ਦਾਂਗੇ ਤੇ ਤਿੰਨ ਮੱਝਾਂ ਹੋਣਗੀਆਂ, ਠੀਕ ਆ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਬੱਚੇ ਨਾਲ ਨੇ। ਪੂਰੀ ਇਨਫੋਰਮੇਸ਼ਨ ਆਪਾਂ ਵੀਰ ਗੁਰਵਿੰਦਰ ਦੇ ਨਾਲ ਗੱਲਬਾਤ ਕਰ ਲਾਂਗੇ। ਇੱਕ ਮੱਝ ਜਿਹੜੀ ਤੀਜੇ ਨੰਬਰ ਤੇ ਦਿਖਾਵਾਂਗੇ ਗੱਭਣ ਆ, ਸੋ ਕਿੰਨੇ ਕੁ ਦਿਨ ਲੈ ਕੇ ਜਾਊਗੀ ਸੂਣ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ। ਤੇ ਦੋ ਵਹਿੜਾਂ ਹੋਣਗੀਆਂ, ਟੋਟਲ ਓਵਰਆਲ ਪੰਜ ਨਗ ਜਿਹੜੇ ਆ, ਪੰਜ ਪਸ਼ੂ ਹੋਣਗੇ। ਸੋ ਜਿਹੜਾ ਪਸ਼ੂ ਐਨੀਮਲ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਵਾਈ ਕਰ ਲਿਓ ਸੂਏ ਪਸ਼ੂ ਦੀ, ਗੱਭਣ ਪਸ਼ੂ ਤੇ ਕੇ ਤਸੱਲੀ ਕਰ ਲਿਓ। ਅੱਜ ਦੋਸਤੋ ਆਪਾਂ ਵੀਡੀਓ ਨੌ ਅਗਸਤ ਨੂੰ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਪੰਜ ਪੰਜ ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਵੀਰ ਗੁਰਵਿੰਦਰ ਦੇ ਨਾਲ ਗੱਲ, ਪੁੱਛਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭਰਾ ਠੀਕ ਠਾਕ
ਹਾਂ ਵਧੀਆ ਵਧੀਆ, ਠੀਕ ਠਾਕ।
ਤੇ ਚੱਲੀ ਜਾਂਦੇ ਕੰਮ ਕਾਰ ਵੀਰ?
ਹਾਂਜੀ ਵਧੀਆ ਚੱਲੀ ਜਾਂਦਾ ਕਿਰਪਾ ਮਹਾਰਾਜ।
ਠੀਕ ਆ। ਅੱਜ ਗੁਰਵਿੰਦਰ ਭਾਈ ਪਸ਼ੂ ਪੰਜ ਵਿਕਾਊ ਆ,
ਹਾਂਜੀ, ਤਿੰਨ ਮੱਝਾਂ ਤੇ ਦੋ ਗਾਵਾਂ ਜੀ।
ਠੀਕ ਆ, ਤਿੰਨ ਮੱਝਾਂ ਤੇ ਦੋ ਗਾਵਾਂ, ਇੱਕ ਬੂਰੀ ਮਹਿ ਆ ਗਈ ਆਪਣੇ ਕੋਲ ਹੈ।
ਹਾਂਜੀ।
ਤੇ ਕਰਦੇ ਹਾਂ ਆਪਾਂ ਡਿਟੇਲ ਵਾਰੀ ਵਾਰੀ ਨਾਲ ਸਾਰੀਆਂ ਦੀ ਸਾਂਝੀ। ਗੁਰਵਿੰਦਰ ਭਾਈ ਪਹਿਲੇ ਨੰਬਰ ਤੇ ਬੂਰੀ ਇਹ ਮੱਝ ਆ ਵੀਰ,
ਇਹ ਵੀਰੇ ਨੂੰ ਅੱਜ ਦੋ ਦਿਨ ਹੋ ਗਏ ਸੂਈ ਨੂੰ, ਕੱਟੀ ਮਗਰ ਇਹਦੇ।
ਆਹ ਮਗਰ ਕੱਟੀ ਆ ਜੀ।
ਹਾਂਜੀ।
ਲਓ
ਇਹ ਸਟਾਰਟਿੰਗ ਹੀ ਇਹਦੇ ਥੱਲੇ ਮੰਨ ਲਓ ਦਸ ਕਿਲੋ ਬੋਲਾ।
ਅੱਛਾ, ਸੂਈ ਨੂੰ ਕਿੰਨੇ ਦਿਨ ਦੱਸਿਆ?
ਦੋ ਦਿਨ ਹੀ ਹੋਏ ਸਿਰਫ ਇਹ।
ਸੂਆ ਦੂਜਾ ਹੀ ਸੂਆ ਤੇ ਦੋ ਦਿਨ ਹੋਏ ਸੂਈ ਨੂੰ, ਤੇ ਨੌ ਦਸ ਨੌ ਨੌ ਕਿਲੋ ਬੋਲਾ ਰੈਡੀ।
ਸੂਆ ਦੂਜਾ ਜੀ। ਹਾਂਜੀ, ਦੋ ਦਿਨ ਹੋਏ ਸੂਈ ਨੂੰ, ਮਗਰ ਕੱਟੀ ਆ। ਨੌ ਦਸ ਕਿਲੋ ਪੂਰਾ ਬੋਲਾ ਤਿਆਰ ਹੀ ਹੈ।
ਠੀਕ ਹੈ ਜੀ, ਨੌ ਕਿਲੋ ਬੋਲਾ ਜਿਹੜਾ ਭਰਾਵੋ ਬਿਲਕੁਲ ਰੈਡੀ ਆ। ਥੱਲੇ ਬੱਚਾ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣਾ ਮਗਰ ਬੂਰੀ, ਆਪ ਝੋਟੀ ਗਿਣ ਲਓ, ਮੱਝ ਗਿਣ ਲਓ, ਤੇ ਬੂਰਾ ਹੀ ਮਗਰ ਬੱਚਾ ਹੈ, ਬੱਚਾ ਵੀ ਕੱਟੀ ਬੂਰੀ ਤੇ niliravi ਆ।
ਇਹ ਬੂਰੀ niliravi ਆ ਅੱਜ ਵੀ।
ਮਾਰਕਿੰਗ ਠੋਡੀ ਦੇ ਮਗਰ ਕੱਟੀ ਵੀ ਮਗਰਲੇ ਪੈਰ ਤੋਂ ਉੱਤੇ ਆ, ਮੱਥਾ ਬੱਲਾ ਬਿਲਕੁਲ ਮਦਰ ਦੇ ਉੱਪਰ ਜਿਹੜੀ ਕੱਟੀ ਆ, ਧੁੰਨ ਤੇ ਕੱਟੀ ਦੇ ਨਿਸ਼ਾਨ ਪ੍ਰੋਪਰ ਹੈਗਾ, ਠੀਕ ਆ। ਸੋ ਸਟਾਰਟਿੰਗ ਚੰਗੀ ਆ, ਉਮੀਦ ਚੰਗੀ ਕਰ ਸਕਦੇ ਆ। ਅੱਛਾ ਗੁਰਵਿੰਦਰ ਵੀਰ, ਇੱਕ ਜਿਹੜਾ ਮੁੱਖ ਪਾਰਟ ਹੁੰਦਾ ਚਵਾਈ ਦਾ, ਕਿੱਦਾਂ ਵੀਰ ਚਵਾਈ, ਭੂਰ ਛੱਟਾ ਕਿਸੇ ਤਰ੍ਹਾਂ ਦਾ?
ਹਾਂਜੀ, ਚਵਾਈ ਬਹੁਤ ਸੋਹਣੀ, ਨਾ ਜੀ ਨਾ, ਕੋਈ ਭੂਰ ਛੱਟਾ ਨਹੀਂ।
ਠੀਕ ਹੈ ਜੀ, ਕੋਈ ਵੀਰ ਆਵੇ ਆਪਦੀ ਦੋ ਡੰਗ ਚਵਾਈ ਕਰੇ।
ਹਾਂਜੀ, ਬਹੁਤ ਸੋਹਣੀ ਚਵਾਈ। ਜਿਹੜਾ ਮਰਜ਼ੀ ਵੀਰ ਆਣ ਕੇ ਆਪਦੀ ਐਨ ਤਸੱਲੀ ਕਰਕੇ ਜਾ ਸਕਦਾ ਭਰਾ ਮੇਰਾ।
ਠੀਕ ਹੈ ਭਰਾ, ਤੇ ਖੋਲ ਕੇ ਦਿਖਾਉਣੇ ਆ।
ਹਾਂਜੀ।
ਬੂਰੀ niliravi ਹੈ ਤੇ ਤਿਲਾਂ ਵਾਲੀ ਹੈ ਦੋਸਤੋ, ਤਿਲ ਵੀ ਹੈਗੇ ਆ ਵਿੱਚ, ਕਿਉਂਕਿ ਕੈਟਾਗਰੀ ਹੈ ਜਿਹੜੀ ਆ ਦੋਸਤੋ ਉਹ ਪਸ਼ੂਆਂ ਦੀ ਵੱਖੋ ਵੱਖਰੀ ਆ। ਬੂਰੀ niliravi ਆ, ਸਿੰਪਲ ਬੂਰੀ ਆ, ਮੋਹਰਾਂ ਦੇ ਵਿੱਚ ਬੂਰੀ ਆ, ਤੇ ਇਹ ਬੋਲੀ ਬੂਰੀ ਨੀਲੀ ਦੀ ਜਿਹੜੀ ਦੋਸਤੋ ਇਹ ਤੁਸੀਂ ਝੋਟੀ ਵੇਖ ਸਕਦੇ ਹੋ, ਠੀਕ ਆ। ਆਹ ਦੇਖੋ ਥਣ ਚੱਡਾ ਜਿਹੜਾ ਦੋਸਤੋ ਵਿਖਾਲਾ ਕਾਫੀ ਚੰਗਾ, ਠੀਕ ਆ, ਪੱਧਰ ਥਣ ਲੇਵਾ ਹੈ, ਮੁੱਠੀ ਵਾਲਾ ਥਣ, ਤੇ ਪੂਰੀ ਵਧੀਆ ਪਿੱਠ ਪੂੜੇ ਦੀ ਚੜਾਈ ਸੋਹਣੀ ਹੈਗੀ ਆ ਤੇ ਕੱਦ ਕਾਠੀ ਸੋਹਣਾ ਹੈ। ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਇਹਨੂੰ ਗਿਣ ਸਕਦੇ ਆ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ, ਦੇਖੋ ਠੀਕ ਆ ਜੀ। ਸੱਜੇ ਖੱਬਿਓਂ ਬੈਕ ਸਾਈਡ ਤੋਂ ਜਿਹੜੇ ਬੰਨੇ ਮਰਜ਼ੀ ਆਪਾਂ ਦੇਖ ਲਈਏ, ਥਾਣ ਇੱਕ ਸਾਰਾ ਬਿਲਕੁਲ। ਤੇ ਮੇਨ ਪਾਰਟ ਮੈਂ ਵੀਰ ਗੁਰਵਿੰਦਰ ਨੂੰ ਪੁੱਛ ਲਿਆ, ਪਸ਼ੂ ਜਿੰਨੇ ਵੀ ਆਪਾਂ ਦਿਖਾਵਾਂਗੇ, ਕਿਸੇ ਚਵਾਈ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ, ਧਾਰ ਭੂਰ ਛਿੱਟਾ ਹੋਇਆ, ਫੁਹਾਰਾ ਹੋਇਆ ਤੇ ਜ਼ਰੂਰ ਦੱਸਿਆ ਜਾਊਗਾ। ਫਿਲਹਾਲ ਆਪਾਂ ਜਿਹੜੀ ਚਵਾਈ ਆ ਉਹ ਨਹੀਂ ਕਰਦੇਗੇ। ਜਿਸ ਵੀਰ ਨੇ ਪਸ਼ੂ ਦੀ ਚਵਾਈ ਕਰਨੀ ਆਪਦੀ ਇੱਕ ਟਾਈਮ ਦੋ ਟਾਈਮ ਕਰ ਲਿਓ, ਠੀਕ ਆ। ਤੇ ਗੁਰਵਿੰਦਰ ਵੀਰ, ਮੱਝ ਚੰਗੀ ਹੈ ਭਰਾ, ਬਾਕੀ ਲੈ ਦੇ ਕੀ ਹੋਊਗਾ ਇਹਦਾ?
ਵੀਰੇ ਇੱਕ ਪੰਜ ਮੰਗਦੇ ਆਂ ਇਹਦਾ, ਇੱਕ ਲੱਖ ਪੰਜ ਹਜ਼ਾਰ ਰੁਪਈਆ।
ਹਾਂਜੀ, ਅੱਛਾ,
ਕੋਈ ਨੀ ਮਾਨਤਾਨ ਕਰਾਂਗੇ ਜਿਹੜਾ ਭੈਣ ਭਰਾ ਹੋਊ।
ਇੱਕ ਲੱਖ ਪੰਜ, ਠੀਕ ਆ।
ਹਾਂਜੀ, ਹੋਰ ਚਵਾਈ ਵੱਲੋਂ ਕੋਈ ਵੀ ਡੰਗਰ ਨਾ ਕੋਈ ਵੀ ਮਾੜਾ, ਬਹੁਤ ਚੰਗੇ ਸਾਰੇ।
ਹਾਂ, ਠੀਕ ਆ।
ਹਾਂਜੀ
ਕਿਉਂਕਿ ਗੁਰਵਿੰਦਰ ਭਾਈ ਇੱਥੇ ਨਾ ਵੀ ਤੁਸੀਂ ਕੋਈ ਦੋ ਦੋ ਡੰਗ ਦੀ, ਚਾਰ ਚਾਰ ਡੰਗ ਦੀ, ਕੋਈ ਪੰਜ ਪੰਜ ਚੌਂ ਚੌਂ ਦਿਨਾਂ ਦੀ ਪਸ਼ੂਆਂ ਦੀ ਚਵਾਈ ਕੀਤੀ ਹੁੰਦੀ ਆ, ਕੋਈ ਸਾਹਮਣੇ ਨਿਕਲ ਕੇ ਰਿਜ਼ਲਟ ਆ ਹੀ ਜਾਂਦਾ।
ਹਾਂਜੀ ਹਾਂਜੀ। ਅਗਲੇ ਆਪਣੇ ਉਹ ਘਰੇ ਤਾਂ ਭਾਵੇਂ ਕੋਈ ਪੰਜ ਡੰਗ ਚੋਲੇ, ਭਾਵੇਂ ਕੋਈ ਛੇ ਡੰਗ ਚੋਲੇ, ਹਨਾ, ਜਾ ਕੇ ਆਪਦੇ ਘਰੇ ਬਾਅਦ ਦੇ ਵਿੱਚ ਲਾਮਾ ਦੇਣਾ ਉਹ ਮਾੜੀ ਗੱਲ ਹੁੰਦੀ ਹੈ, ਹਨਾ ਜੀ।
ਆਹ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਆਹ ਗੱਲ ਹੈ। ਹਾਂ
ਸੋ ਇਸ ਘਰੇ ਦੋਸਤੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣੇ ਆ, ਉਸ ਕਿੱਲੇ ਦੇ ਉੱਪਰੋਂ ਭਾਵੇਂ ਚਾਰ ਡੰਗ ਚਵਾਈ ਕਰ ਲਿਓ, ਠੀਕ ਆ।
ਹਾਂ, ਠੀਕ ਹੈ, ਕਿਉਂਕਿ ਅਗਲੇ ਨੇ ਪੈਸੇ ਲਾਉਣੇ, ਉਹਨੇ ਤਸੱਲੀ ਆਪਦੀ ਕਰਨੀ ਹੈ, ਹਨਾ ਜੀ।
ਤੇ ਕਿਸੇ ਗੱਲ
ਹਾਂ, ਕੋਈ ਡਰ ਨਹੀਂ ਗਾ ਕਿਸੇ ਦਾ, ਕੋਈ ਧਾਰ ਨੇ ਵੱਧ ਨਹੀਂ ਘੱਟ ਨਹੀਂ, ਉਹਦਾ ਤਾਜ਼ੀਆਂ ਸੂਈਆਂ ਕਰਕੇ ਇੱਕ ਫਿਰ ਤੁਹਾਨੂੰ ਪਤਾ ਡੰਗਰ ਥੋੜਾ ਲਿੱਸਾ ਪੈ ਹੀ ਜਾਂਦਾ ਵਾ।
ਬਿਲਕੁਲ ਬਿਲਕੁਲ ਤੇ ਬਿਲਕੁਲ ਬਿਲਕੁਲ।
ਹਾਂਜੀ, ਹੋਰ ਜੇਰ ਜੂਰ ਦੀ ਗਰੰਟੀ ਆਪਣੀ ਸਾਰੀ।
ਤੇ ਠੀਕ ਹੈ ਭਰਾ, ਇਹ ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਬੋਰੀ ਹੋ ਗਈ ਇੱਕ ਲੱਖ ਪੰਜ ਆ, ਵਿੱਚੋਂ ਡਿਮਾਂਡ ਇੱਕ ਪੰਜ ਆ ਵੀ ਮੁੱਲ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ ਮੌਕੇ ਤੇ, ਠੀਕ ਆ।
ਹਾਂਜੀ ਹਾਂਜੀ, ਇੱਕ ਪੰਜ। ਹਾਂਜੀ,
ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਝੋਟੀ ਦਿਖਾ ਦਿੰਨੇ ਆ, ਤੇ ਕਾਲੇ ਰੰਗ ਦੇ ਵਿੱਚ ਝੋਟੀ ਆ, ਉੱਚੇ ਕੱਦ ਕਾਠੀ ਦੀ ਆ, ਸੋ ਕੁੰਡੀ ਕਾਂਢੀ ਪੂਰੀ ਆ, ਵਿਖਾਉਣੇ ਆ, ਸੂਈ ਆ ਤਾਜੀ। ਗੁਰਵਿੰਦਰ ਭਾਈ, ਸੂਆ ਇਹ ਕਿੰਨਵਾਂ?
ਇਹ ਵੀਰੇ ਪਹਿਲੇ ਸੂਏ ਸੂਈ ਆ, ਇਹ ਕੱਲ ਸੂਈ ਹੈ ਜੀ।
ਪਹਿਲਣੀ ਆ। ਅੱਛਾ ਜੀ, ਕੱਲ ਸੂਈ ਤੇ ਗੁਰਵਿੰਦਰ ਭਾਈ ਕੀ ਥੱਲੇ ਬੱਚਾ?
ਹਾਂਜੀ, ਬੱਚਾ ਇਹਦੇ ਮਗਰ ਕੱਟੀ ਆਈ niliravi ਦੀ।
ਫੀਮੇਲ ਕਾਫ ਆ, ਤੇ ਬੱਚਾ ਵੀਰ ਕਹਿੰਦਾ ਵੀ niliravi ਦੀ ਮਗਰ ਕੱਟੀ ਆ, ਠੀਕ ਆ ਦੋਸਤੋ। ਕੱਟੀ ਪੂਰੀ ਵਧੀਆ, ਠੀਕ ਆ। ਮਾਰਕਿੰਗ ਵੇਖੋਗੇ ਬਿਲਕੁਲ ਜਾਇਜ਼ ਹੀ ਮਾਰਕਿੰਗ ਆ, ਚਾਰੇ ਪੈਰ ਧੋਤੇ ਆ, ਅੱਖਾਂ ਦੇ ਵਿੱਚ ਬਿਲਕੁਲ ਜਵਾਬ ਹੈਗਾ, ਮੱਥਾ ਬੱਲਾ ਕੱਟੀ ਦਾ।
ਅੱਜ ਨਾ ਸੁਬਾਹ ਖਾਲੀ ਕੀਤੀ ਹੋਈ ਆ ਆਪਣੀ।
ਹਾਂਜੀ,
ਹਾਂਜੀ, ਕੋਈ ਮਾੜਾ ਮੋਟਾ ਡੋਕਾ ਮਣ ਕੇ ਛੱਡਿਆ ਹੋਇਆ, ਕਿਉਂਕਿ ਹੁਣ ਐ ਸਾਰੀ ਤਸੱਲੀ ਹੋ ਜਾਂਦੀ ਆ।
ਹਾਂ, ਦੂਜੇ ਦਿਨ ਦੀ ਨਾ ਅੱਜ, ਠੀਕ ਹੈ, ਦੂਜੇ ਦਿਨ ਦੇ ਵਿੱਚ ਦੋਸਤੋ, ਠੀਕ ਆ।
ਤੇ ਚਵਾਈ ਬਹੁਤ ਸੋਹਣੀ ਹੈ। ਹਾਂਜੀ, ਦੂਜੇ ਦਿਨ ਹੀ ਆ। ਹਾਂਜੀ, ਕੋਈ ਭੋਰ ਨਹੀਂ, ਛੱਟਾ ਨਹੀਂ, ਨਾ ਕੋਈ ਥਣ ਵੱਧ ਨਾ ਘੱਟ।
ਬਾਕੀ ਆਹ ਥਣ ਵੇਖੋ ਵੀ ਨਖੇੜ ਜਿਹੜਾ ਥਣਾਂ ਦਾ ਕਾਫੀ ਸੋਹਣਾ,
ਹੋਰ ਕੱਲ ਦੀ ਸੂਈ ਦੇ ਆਪਣੇ ਕੋਲ ਸ਼ਾਰਟ ਹੈਗੇ ਆ, ਉਹ ਵੀ ਪਾ ਦਾਂਗੇ ਜੇ।
ਠੀਕ ਆ, ਨਖੇੜ ਕਾਫੀ ਸੋਹਣਾ, ਮਗਰੋਂ ਵੇਖੋ ਸਪੇਸ ਕਾਫੀ ਚੰਗੀ ਆ ਤੇ ਮੁੱਠੀ ਥਣ ਆ, ਠੀਕ ਆ ਜੀ।
ਹਾਂਜੀ, ਬਹੁਤ ਹੀ ਸੋਹਣੀ ਵੀਰ ਜੀ ਚਵਾਈ, ਬਹੁਤ ਹੀ ਵਧੀਆ ਚਵਾਈ,
ਤੇ ਚਵਾਈ ਚਵੂਈ ਚੰਗੀ ਵੀਰਾਂ ਦਾ ਲੱਗੀ ਆ, ਪੋਲੀ ਚਵਾਈ ਹੋਊਗੀ, ਠੀਕ ਆ। ਸੋ ਬਿਲਕੁਲ ਜਿੱਡੀ ਕੱਦ ਕਾਠ ਦੀ ਮਾਲਕ ਆ ਦੋਸਤੋ, ਪਿੰਡਾ ਜਿਹੜਾ ਸਰੀਰ ਆ ਚੰਗੀ ਸੇਵਾ ਤੇ ਹੋਰ ਭਰ ਗਿਆ ਤੇ ਝੋਟੀ ਵਧੀਆ ਚੰਗੀ ਜਾਪੂਗੀ ਹੋਰ।
ਸਿੰਘ ਵੇਖੋ
ਬਾਕੀ ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ।
ਇਹਦੇ ਥੱਲੇ ਵੀ ਤੁਸੀਂ ਕਹਿਣਾ ਘਰੇ ਝੂਠ ਮਾਰਦਾ, ਇਹਦੇ ਥੱਲੇ ਵੀ ਨੌ ਤੋਂ ਬਾਹਰ ਹੋਊਗਾ ਬੋਲਾ, ਬੋਲਾ ਹੀ ਬੋਲਾ ਹੀ ਨੌ ਤੋਂ ਬਾਹਰ ਹੋਊਗਾ ਕਰਮ ਵਾਲੀ ਥੱਲੇ।
ਹਾਂ, ਇਸ ਟਾਈਮ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਲਕੁਲ ਪਤਲੀ ਚਮੜੀ ਦੀ ਹੋਈ ਮੱਝ ਆ।
ਲਓ ਜੀ, ਠੀਕ ਆ, ਬਿਲਕੁਲ ਪਤਲੀ ਚਮੜੀ ਆ, ਖੋਲ ਕੇ ਦਿਖਾਉਣੇ ਆ, ਤੋੜ ਕੇ ਤੁਹਾਨੂੰ ਤਸੱਲੀ ਨਾਲ। ਚੱਡਾ ਚੁੱਡਾ ਦੋਸਤੋ ਬਿਲਕੁਲ ਫਿਕਸ ਜਿਹਾ ਆਰਡਰ ਆ, ਚੌਰਸ ਲੇਵਾ, ਖੋਲ ਕੇ ਤਸੱਲੀ ਨਾਲ ਦਿਖਾ ਦਿੰਦੇ ਆ ਤੁਹਾਨੂੰ। ਆ ਕਰਿਓ ਚੈੱਕ ਜਰਾ।
ਆਹ ਫੇਸ ਕੁਆਲਿਟੀ ਦੇਖੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ, ਫੇਸ ਲੰਮਾ ਫੇਸ ਆ, ਪਤਲਾ ਜਿਹਾ ਫੇਸ ਆ, ਸਿੰਗਾਂ ਦੀ ਬਣਤਰ ਸੋਹਣੀ ਆ, ਬਿਲਕੁਲ ਪਤਲੇ ਪਿੰਡੇ ਦੀ। ਸੋ ਆਹ ਦੇਖੋ ਜੀ, ਠੀਕ ਆ ਜੀ। ਬਾਕੀ ਵਿਖਾਲਾ ਵਧੀਆ ਹੈਗਾ, ਪੱਧਰ ਲੇਵਾ ਦੋਸਤੋ, ਕੋਈ ਵਾਧ ਘਾਟ ਸੱਜੇ ਖੱਬਿਓਂ ਕੋਈ ਨਹੀਂ ਮਿਲੂਗੀ ਤੁਹਾਨੂੰ ਫਿਲਹਾਲ, ਪੱਧਰ ਥਣ ਲੇਵੇ ਦੀ ਮਾਲਕਣ। ਤੇ ਦੁੱਧ ਵੀਰਾਂ ਦਾ ਵੀ ਚੰਗੀ ਸਟਾਰਟਿੰਗ ਹੀ ਇਹਨੇ ਕੀਤੀ ਆ ਵੀ ਦੂਜੇ ਦਿਨ ਦੇ ਵਿੱਚ ਵੀ ਘੱਟੋ ਘੱਟ ਵੀ ਨੌ ਨੌ ਤੋਂ ਪਲੱਸ ਜਿਹੜਾ ਬੌਲੇ ਤੋਂ ਸਟਾਰਟ ਹੀ ਹੋਈ ਆ। ਸੋ ਬਾਕੀ ਕੱਦ ਸੋਹਣਾ ਹੈਗਾ। ਤੇ ਗੁਰਵਿੰਦਰ ਵੀਰ ਫਿਰ ਇਹਦਾ ਮੁੱਲ ਕਿੱਥੋਂ ਕੁ ਤੱਕ ਦੇ ਲੈ?
ਇਹ ਤਾਂ ਵੀਰੇ ਇੱਕ ਦਸ ਮੰਗਦੇ ਆ, ਇੱਕ ਦਸ ਆ ਜੀ।
ਇੱਕ ਦਸ। ਠੀਕ ਆ, ਜ਼ਿਆਦਾ।
ਜਿਹੜਾ ਥੱਲੇ ਬਹੂਗਾ ਨਾ ਝੋਟੀ ਦੇ, ਉਹਨੇ ਵੀਰ ਨੇ ਆਖਣਾ ਮੈਂ ਹੁਣੇ ਲੈ ਕੇ ਜਾਣੀ, ਐਡੀ ਚੁਆਈ ਸੋਹਣੀ ਆ।
ਹਾਂ ਠੀਕ ਆ ਜੀ, ਠੀਕ ਆ, ਇੱਕ ਦਸ ਆ।
ਹਾਂਜੀ, ਇਹ ਉਹ ਵੀ ਮਾਨਤਨ ਕਰਾਂਗੇ ਜਿਹੜਾ ਕੋਈ ਆਵੇਗਾ ਨਾ ਵੀਰ, ਮਾਨਤਨ
ਠੀਕ ਆ। ਤੇ ਗੁਰਵਿੰਦਰ ਨਹੀਂ, ਮਾਨਤਾਨ ਇੱਕ ਤਾਂ ਹੁੰਦਾ ਵੀ ਹਜ਼ਾਰ ਪੰਜ ਸੌ ਲਾ, ਤੇ ਇੱਕ ਹੁੰਦਾ ਵੀ ਯਾਰ ਇੰਨਾ ਮੰਗ ਕੇ ਗੁਰਵਿੰਦਰ ਭਾਈ ਜਾਂ ਥੋੜ੍ਹੇ ਕਾਫੀ ਫਰਕ ਪਾ ਕੇ ਚੀਜ਼ ਦੇਣੀ।
ਨਹੀਂ, ਥੋੜਾ ਘਣਾ ਮਾਨਤਨ ਤਾਂ ਕਰਾਂਗੇ, ਜ਼ਿਆਦਾ ਤਾਂ ਨਹੀਂ ਆਪਾਂ ਕਰ ਸਕਦੇ।
ਅੱਛਾ ਜੀ, ਠੀਕ ਆ।
ਹਾਂਜੀ ਹਾਂ
ਕਿਉਂ ਮਾਨਤਾਨ ਦੇ ਵਿੱਚ ਤਾਂ ਹਜ਼ਾਰ ਪੰਜ ਸੌ ਹੀ ਆਉਂਦਾ, ਕਈ ਵਾਰ ਆਉਂਦਾ ਵੀ ਯਾਰ ਖੁੱਲ੍ਹਾ ਹੀ ਛੋੜ ਕੀਤੀ ਜਾਓ।
ਹਾਂ, ਨਹੀਂ ਨਹੀਂ ਨਹੀਂ, ਹਜ਼ਾਰ ਪੰਜ ਸੌ ਤਾਂ ਨਹੀਂ, ਜ਼ਿਆਦਾ ਕਰਾਂਗੇ, ਏਡੀ ਦੂਰੋਂ ਕਰਾਉਣਾ ਕਿਸੇ ਨੇ ਵੀਰ ਨੇ, ਪਰ ਜ਼ਿਆਦਾ ਨਹੀਂ ਆਪਾਂ ਕਰ ਸਕਦੇ, ਜਿੰਨਾ ਕੁ ਆਪਾਂ ਮੰਗੇ ਉਨੇ ਹੀ ਮਿਲ ਜੂਗੀ।
ਹੂੰ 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 ਜਿੰਨੀ ਗੁੰਜਾਇਸ਼ ਹੋਈ ਹੈ।
ਪਹਿਲਾਂ ਝੋਟੀ ਥੱਲੇ ਹਿਸਾਬ ਲਾ ਲਓ ਵੀ ਨੌ ਕਿਲੋ ਬੋਲਾ ਹੀ ਏ, ਨੌ ਤੋਂ ਬਾਹਰ ਹੀ ਆ ਪਹਿਲਾਂ, ਨਹੀਂ ਤਾਂ ਪਹਿਲਾਂ ਕਈ ਕੌਲੀ ਹੀ ਦਿੰਦੀਆਂ ਦੁੱਧ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਸੋ ਆਹ ਵੇਖੋ ਜੀ, ਠੀਕ ਆ। ਬਾਕੀ ਥਣ ਚੱਡਾ ਤੁਸੀਂ ਆਹ ਵੇਖ ਲਓ ਭਰਾਵੋ, ਠੀਕ ਆ, ਵੀ ਬਿਲਕੁਲ ਨਖੇੜ ਬਹੁਤ ਸੋਹਣਾ ਹੈਗਾ ਥਣਾਂ ਦਾ, ਤੇ ਕੋਈ ਡਰਾਕਲ ਜਿਹਾ ਪਸ਼ੂ ਨਹੀਂਗਾ, ਬਿਲਕੁਲ ਸੀਲ ਸਾਊ ਪੂਰੀ ਆ ਤੇ ਫੇਸ ਕੁਆਲਿਟੀ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਅਗਲੀ ਇਹ ਮੱਝ ਦਿਖਾਉਣੀ ਆ ਗੁਰਵਿੰਦਰ ਭਾਈ, ਇਸ ਦੂਜੇ ਸੂਬੇ ਦਿਨ ਹਜੇ ਬਾਕੀ ਆ
ਇਹ ਵੀਰੇ ਦੂਜੇ ਸੂਏ ਸੂਣਾ ਹੁਣ ਇਹਨੇ। ਹਾਂਜੀ, ਇਹਦੇ ਦਿਨ ਹਜੇ ਲੈ ਜਾਣੇ ਵੀਰੇ ਨੇ ਸੱਤ।
ਸੱਤ, ਇੱਕ ਹਫਤਾ ਲੈ ਜੂ ਹੈ, ਇੱਕ ਹਫਤਾ ਪੂਰਾ।
ਹਾਂਜੀ
ਤੇ ਕੱਦ ਕਾਠ ਇਹ ਵੀ ਪੂਰਾ ਜਿਹੜਾ ਦੋਸਤੋ ਫੁੱਲ ਉੱਚੇ ਕੱਦ ਕਾਠ ਦੀ ਆ। ਕੋਈ ਵੀਰ ਦੂਰੋਂ ਨੇੜਿਓਂ ਆਵੇ ਤੇ ਮੈਂ ਕਹਿੰਦਾ ਉੱਚਾ ਤੇ ਇੱਥੇ ਮਧਰਾ ਨਿਕਲੇ, ਵੀ ਮੀਡੀਅਮ ਤੋਂ ਵੱਡੀ ਉੱਚੇ ਕੱਦ ਕਾਠ ਦੇ ਵਿੱਚ ਮੱਝਾਂ ਸਾਰੀਆਂ ਵੱਡੀਆਂ ਵੀਰ ਕੋਲ।
ਨਹੀਂ, ਮੱਝਾਂ ਆਪਣੀ ਕੋਈ ਵੀ ਮਧਰੀ ਨਹੀਂ, ਮੱਝਾਂ ਸਾਰੀਆਂ ਹੀ ਇੱਕੋ।
ਸੋ ਦੂਜਾ ਜਿਹੜਾ ਦੋਸਤੋ ਸੂਣਾ, ਦਿਨ ਇੱਕ ਪੂਰੇ ਇੱਕ ਹਫਤਾ ਤੁਸੀਂ ਮੰਨ ਕੇ ਚੱਲਿਓ। ਤੇ ਆਹ ਵੇਖੋ, ਆਹ ਦੇਖੋ, ਠੀਕ ਆ ਜੀ, ਚਾਰੇ ਥਾਣਾ, ਬਾਕੀ ਸਪੇਸ ਸਪੂਸ ਬਹੁਤ ਜ਼ਿਆਦਾ ਸੋਹਣੀ, ਤਾਂ ਬਿਲਕੁਲ ਜਿਹੜਾ ਦੋਸਤੋ ਨੋਕ ਵਾਲਾ ਮੁੱਠੀ ਵਾਲਾ ਥਾਣਾ, ਆਹ ਫੇਸ ਕੁਆਲਿਟੀ ਹੈ। ਇੱਕ ਹਫਤਾ ਬਾਕੀ ਆ, ਜਿਹੜੇ ਵੀਰ ਨੂੰ ਪਸੰਦ ਆਊਗੀ ਤਸੱਲੀ ਤੁਸੀਂ ਕਰ ਲਿਓ, ਬਾਕੀ ਖੋਲ ਕੇ ਤੋਰ ਦਿੰਦੇ ਆ, ਠੀਕ ਆ ਜੀ। ਤੇ ਢਿੱਲ ਢੁੱਲ ਹਜੇ ਬਹੁਤ ਜ਼ਿਆਦੀ ਆ, ਤੇ ਹੋ ਸਕਦਾ ਵੀ ਪਸ਼ੂ ਜਿਹੜਾ ਦੋਸਤੋ ਥੋੜ੍ਹਾ ਬਹੁਤਾ ਰਾਜੀ ਆ, ਰਾਜੀ ਪਸ਼ੂ ਆ ਵੀ ਕੋਈ ਦੋ ਦਿਨ ਉੱਪਰ ਵੀ ਲੈ ਕੇ ਜਾ ਸਕਦਾ, ਠੀਕ ਆ। ਤੇ ਆਹ ਕਰੋ ਚੈੱਕ। ਮਤਲਬ ਆਹ ਲੈ ਜਾਓ ਜੀ। ਠੀਕ ਹੈ ਜੀ। ਢਿੱਲ ਢੁੱਲ ਹਜੇ ਬਹੁਤ ਜ਼ਿਆਦੀ ਹੈ ਦੋਸਤੋ, ਠੀਕ ਆ। ਲੇਵਾ ਵਧੀਆ ਬਣਾਵੇਗੀ, ਚੌਰਸ ਲੇਵਾ ਬਣਾਵੇਗੀ ਤੇ ਸਮਾਂ ਹਜੇ ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। ਆਹ ਦੇਖੋ, ਨਖੇੜ ਬਹੁਤ ਵਧੀਆ, ਆਪਸੀ ਥਾਣਾ ਦਾ ਸੋਹਣਾ ਨਖੇੜ ਆ, ਠੀਕ ਹੈ ਜੀ। ਤੇ ਗੁਰਵਿੰਦਰ ਵੀਰੇ, ਲੈਣ ਦੇਣੇ ਦਾ ਫਿਰ ਕੀ ਹੈਗਾ? ਨੋਰਮਲ ਵੈਸੇ ਤਾਂ ਕੋਈ ਗਿਆਰਾਂ ਕੁ ਲੀਟਰ ਵਾਲੀ ਆ, ਗਿਆਰਾਂ ਬਾਰਾਂ ਕੁ ਵਾਲੀ ਹੋਊਗੀ।
ਨਹੀਂ, ਇਹਨੇ ਨਾ ਗਿਆਰਾਂ ਕਿਲੋ ਪਹਿਲੇ ਸੂਏ ਦਿੱਤਾ ਵੀਰ ਜੀ।
ਅੱਛਾ ਜੀ, ਹੂੰ,
ਹਾਂਜੀ, ਐਰਕੀ ਤਾਂ ਜ਼ਿਆਦਾ ਹੀ ਦਊਗੀ ਦੁੱਧ।
ਠੀਕ ਹੈ ਜੀ।
ਇਹਦਾ ਲੱਖ ਰੁਪਈਆ ਮੰਗਦੇ ਆ ਜੀ।
ਲੱਖ ਰੁਪਈਆ,
ਹਾਂ, ਥੋੜੀ ਮਾਨਤਾਨ ਕਰਾਂਗੇ ਜਿਹੜਾ
ਠੀਕ ਹੈ ਭਰਾ, ਲੱਖ ਰੁਪਈਆ ਦੋਸਤੋ।
ਹੋਰ ਤੁਸੀਂ ਵੀ ਮੰਨ ਲਓ ਕਈ ਵਾਰ ਹੁੰਦਾ ਵੀਡੀਓ ਵੱਡਾ ਲੱਗਦਾ ਤੇ ਹੁਣ ਆ ਪੂਰੇ ਕੱਦ ਦੀ ਆ ਵਿੱਚ ਆਪਾਂ ਦੇ ਹੀ ਸਕਦੇ ਮੱਝ ਨਾ ਪੂਰੇ।
ਵੀਰ ਗੁਰਵਿੰਦਰ ਦਾ ਕੱਦ ਜਿਹੜਾ ਆਪਦਾ ਜਿਹੜਾ ਦੋਸਤੋ ਘੱਟੋ ਘੱਟ ਕਾਫੀ ਆ, ਠੀਕ ਆ। ਤੇ ਫੁੱਲ ਵੱਡੀ ਜਾਪਦੀ ਆ ਵੀ ਛੋਟੀ ਜੀ ਮੱਝ ਨਹੀਂ ਗੀ। ਦੂਜਾ ਸੂਆ ਸੂਣੀ ਆ, ਝੋਟੀ ਮੰਨ ਲੈ ਕੋਈ ਵੀਰ ਮੱਝ ਮੰਨ ਲੈ, ਠੀਕ ਆ।
ਇਹ ਪਤਲੀ ਚਮੜੀ ਆ ਵਧੀਆ।
ਬਿਲਕੁਲ ਪਤਲੇ ਪਿੰਡੇ ਦੀ ਆ ਤੇ ਸੀਲ ਸਾਊ ਪੂਰੀ ਆ, ਪਤਲੇ ਪਿੰਡੇ ਦੀ ਆ ਤੇ ਬਿਲਕੁਲ ਠੰਡੀ ਧੀਰੀ ਆ।
ਠੰਡੀ ਮੱਝ। ਥੋੜੀ ਮਾਣ ਕਰਾਂਗੇ ਲੱਖ
ਲੱਖ ਦੇ ਵਿੱਚੋਂ ਮਾਨਤਾਨ ਵੀਰਾਂ ਦਾ ਕਰਾਂਗੇ।
ਮਾਨਤਾ ਜ਼ਰੂਰ ਕਰਾਂਗੇ, ਕੋਈ ਵੀ ਆਵੇ।
ਸੋ ਜਿੰਨਾ ਮਰਜ਼ੀ ਦੋਸਤੋ ਮਾਨਤਾਨ ਕਰਾ ਲਿਓ, ਠੀਕ ਆ। ਵੀਰ ਦੇ ਨਾਲ ਘਰ ਵਾਲੀ ਗੱਲਬਾਤ ਆ, ਠੀਕ ਆ ਜੀ। ਪ੍ਰੇਮ ਪਿਆਰ ਪੂਰਾ ਵੀਰ ਦੇ ਨਾਲ। ਸੋ ਜਿੰਨਾ ਵੀ ਮਾਨਤਾਨ ਪਸੰਦ ਕਰਿਓ ਪਸ਼ੂ, ਉਸ ਤੋਂ ਪਹਿਲਾਂ ਜਿਹੜਾ ਇੱਥੇ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਪਸੰਦ ਕਰਿਓ। ਜੇ ਚੀਜ਼ ਪਸੰਦ ਆਊਗੀ ਤਾਂ ਮਾਨਤਾਨ ਦੀ ਕੋਈ ਕਸਰ ਨਹੀਂ ਛੱਡਾਂਗੇ, ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ, ਹਾਂ ਹਾਂ, ਮਾਨਤਾਨ ਕਰਾਂਗੇ ਜ਼ਰੂਰ। ਹਾਂਜੀ
ਤੇ ਇਸ ਤੋਂ ਬਾਅਦ ਤੁਹਾਨੂੰ ਦੋ ਵਹਿੜਾਂ ਦਿਖਾ ਦਿੰਦੇ ਆ। ਬਿਲਕੁਲ ਗੱਭਣਾ ਹੀ ਆ ਜੀ ਇਹ, ਇਹ ਗੱਭਣਾ,
ਹਾਂਜੀ, ਇਹ ਗੱਭਣਾ ਜੀ ਬਾਈ। ਇਹ ਨਾ ਦੋਗਲੇ ਪਣ ਚ ਜਰਸੀ ਜੀ ਕਰਾਸ ਆ ਮੰਨ ਲਓ।
ਠੀਕ ਹੈ।
ਹਾਂਜੀ ਹਾਂਜੀ, ਗਰਮੀ ਗੁਰਮੀ ਹਾਂ ਬਹੁਤ ਸੋਹਣਾ ਇਹਦਾ ਬੜਾ ਵਧੀਆ।
ਵਿਖਾਲਾ ਸੋਹਣਾ ਨਾ, ਠੀਕ ਆ। ਭਾਂਡਾ ਭੁੰਡਾ ਬਹੁਤ ਜ਼ਿਆਦਾ ਸੋਹਣਾ ਹੈ। ਤੇ ਦੂਜੇ ਸੂਬੇ ਤੇ ਗੁਰਵਿੰਦਰ ਭਾਈ ਨਾਲ ਬਾਹਰ ਹੀ ਕੱਢ ਲਈਏ, ਤਸੱਲੀ ਨਾਲ ਜਾਣਕਾਰੀ ਕਰਦੇ ਆ ਸਾਂਝੀ ਇਹਦੀ।
ਦੂਜੇ ਸੂਏ ਸੂਣਾ ਹੋਣਾ ਇਹਨੇ। ਹਾਂਜੀ,
ਸੋ ਹਰ ਪਾਸਿਓਂ ਦੋਸਤੋ ਤੁਹਾਨੂੰ ਹਰ ਐਂਗਲ ਤੋਂ ਦਿਖਾ ਦਿੰਦੇ ਆ। ਤੇ ਕ੍ਰੋਸ ਬਰੀਡ ਆ ਜੀ, ਕ੍ਰੋਸ ਬਰੀਡ ਆ। ਟਾਈਮ ਭਾਈ ਗੁਰਵਿੰਦਰ ਕਿੰਨਾ ਕੁ ਲੈਂਦੀ ਆ?
ਇਹ ਵੀਰੇ ਇਹਦੇ ਚਾਰ ਦਿਨ ਪਏ ਜੇ।
ਲੈ ਜੂ ਅਜੇ ਨਾ, ਹਾਂ ਚਾਰ ਦਿਨ ਲੈ ਜੂਗੀ।
ਹਾਂਜੀ, ਚਾਰ ਦਿਨ ਲੈ।
ਪਰ ਮੇਰੇ ਹਿਸਾਬ ਨਾਲ ਜਿਹੜੀ ਦੋਸਤੋ, ਠੀਕ ਆ, ਵੀ ਤਿਆਰੀ ਪੂਰੀ ਆ ਇੱਕ ਹਿਸਾਬ ਦੀ, ਵੀ ਥਣ ਥੁਣ ਲੇਵਾ ਵੇਖੀਏ ਤੇ ਪੂਰਾ ਜਿਹੜਾ ਫਸਮਾ ਜਿਹਾ ਲੇਵਾ, ਤਿਆਰੀ ਕਰੀ ਬੈਠੀ ਆ।
ਗਰਮੀ ਗੁਰਮੀ ਨਹੀਂ ਮਾਸਾ ਮਨਾਉਂਦੀ।
ਕੋਈ ਦੋ ਚਾਰ ਦਿਨ ਤਿੰਨ ਦਿਨ ਉੱਪਰ ਲੈ ਕੇ ਜਾ ਸਕਦੀ ਆ। ਸਫ਼ਰ 'ਚ ਹੋ ਸਕਦਾ ਵੀ ਜਾਂਦੇ ਆ ਕੋਈ ਇੱਕ ਦੋ ਦਿਨ ਕੱਢ ਕੇ ਸੂਪੇ। ਬਾਕੀ ਥਣ ਥੁਣ ਦੀ ਕੁਆਲਿਟੀ ਵਿਖਾਉਣੇ ਆ ਤੁਹਾਨੂੰ। ਆਹ ਦੇਖੋ ਯਾਰ, ਠੀਕ ਆ ਜੀ। ਇਹ ਥਣ ਥੁਣ ਪੂਰਾ ਮੁੱਠੀ ਵਾਲਾ, ਠੀਕ ਆ ਜੀ। ਅਗਲੇ ਥਣ ਨਾਲ ਅਗਲਾ ਬਰਾਬਰ ਆ ਬਿਲਕੁਲ ਸਾਈਜ਼ ਵਿੱਚ, ਤੇ ਪਿਛਲੇ ਨਾਲ ਪਿਛਲਾ ਬਰਾਬਰ ਆ। ਹਵਾਨੇ ਦੀ ਧੱਕ ਜਿੰਨੀ ਅੱਗੇ ਨੂੰ ਆ ਓਨਾ ਹੀ ਬਣਾ ਥਣਾ ਪਿੱਛੇ ਨੂੰ ਆ, ਠੀਕ ਆ ਜੀ। ਤੇ ਬਾਕੀ ਤੋੜ ਕੇ ਦਿਖਾ ਦਿੰਨੇ ਆ। ਸੂਆ ਗੁਰਵਿੰਦਰ ਦੂਜਾ ਹੋਊਗਾ ਤੀਜਾ?
ਇਹ ਦੂਜੇ ਸੂਏ ਸੂਣਾ ਇਹਨੇ ਜੀ।
ਦੂਜਾ।
ਹਾਂਜੀ, ਦੂਜੇ ਸੂਏ ਚੌਕੀ ਮੂੰਹ।
ਚਾਰ ਦੰਦ ਮੂੰਹੋਂ ਵੀਰ ਕਹਿੰਦਾ ਪਿਆ ਚਾਰ ਦੰਦ ਆ, ਠੀਕ ਹੈ ਜੀ। ਚੌਗੀ ਆ ਤੇ ਸੂਆ ਦੂਜਾ ਸੂਗੀ।
ਆਹ ਦੇਖੋ ਜੀ, ਠੀਕ ਆ, ਥਣ ਲੇਵੇ ਦੀਆਂ ਪੂਰੀਆਂ ਕਮਾਲਾਂ ਕਰੀ ਬੈਠੀ ਆ ਦੋਸਤੋ। ਹਾਈਟ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਹਾਈਟ ਮੀਡੀਅਮ ਆ। ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ, ਸਾਈਜ਼ ਥਣ ਦਾ ਜਿਹੜਾ ਤੁਹਾਨੂੰ ਪਹਿਲਾਂ ਮੈਂਸ਼ਨ ਕਰਤਾ, ਅਗਲੇ ਪਿਛਲੇ ਥਣ ਇੱਕ ਸਾਰ ਬਰਾਬਰ ਨੇ। ਥੋੜਾ ਜਿਹਾ ਲੰਬਾ ਤੋਰ ਦਿੰਦੇ ਆ। ਆਹ ਵੇਖੋ, ਆਹ ਲਓ ਜੀ, ਲੈ ਆਓ ਵੀਰ ਗੁਰਵਿੰਦਰ, ਲੈ ਵੀ ਦੋਸਤੋ। ਚੌਥੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਵੈੜ ਦਿਖਾਤੀ ਆ, ਠੀਕ ਆ। ਰੇਟ ਪੜਤਾ ਪੁੱਛ ਲੈਂਦੇ ਆ। ਥਣ ਥੁਣ ਦੀ ਲੇਵੇ ਦੀ ਬਹੁਤ ਜ਼ਿਆਦਾ ਸਫਾਈ ਆ। ਜਿਹੜੇ ਵੀਰ ਨੇ ਘਰੇਲੂ ਰੱਖਣੀ ਆ ਘਰੇ, ਉਹਦੇ ਲਈ ਵੀ ਵਾਧੇ ਬੰਦੀ ਆ। ਅੱਗੇ ਵਪਾਰ ਦੀ ਲਾਈਨ 'ਚ ਲੈਣੀ ਚਾਹੁੰਦੇ ਹੋ, ਉਹ ਤੁਹਾਡੀ ਆਪਦੀ ਜੇ ਸਮਝ ਹੈਗੀ ਆ। ਗੁਰਵਿੰਦਰ ਭਾਈ, ਕਿੱਥੋਂ ਕੁ ਤੱਕ? ਹਾਂ ਨਾ
ਇਹਦਾ ਮੁੱਲ ਤਾਂ ਵੀਰ ਕਰਦੇ ਆ ਸੱਠ ਹਜ਼ਾਰ ਰੁਪਈਆ।
ਆ
ਦੇ ਦਾਂਗੇ, ਕੋਈ ਨਹੀਂ, ਕਰਦਾ ਮਾਨਤਾ।
ਫਿਰ ਵੀ ਦੱਸੋ, ਛੱਡੋ
ਪਚਵੰਜਾ ਹੀ ਦੇ ਦਾਂਗੇ।
ਹੋਰ ਕਰ ਦਈਏ ਥੱਲੇ।
ਹੋਰ ਤਾਂ ਠੀਕ ਹੀ ਆ, ਜਾਇਜ਼ ਹੀ ਆ ਬਿਲਕੁਲ।
ਹੈਂ, ਵੇਖ ਲਓ, ਕਸਰਾਂ ਕੱਢ ਦਿਆ ਕਰੋ ਜੀ।
ਕੋਈ ਨਹੀਂ, ਕੋਈ ਨਹੀਂ, ਕਰਦਾ।
ਹੈਂ, ਕਿਸੇ ਵੀਰ ਨੂੰ ਕੋਈ ਭੈਣ ਆਪਣੇ ਭੈਣ ਭਰਾ ਨੇ ਸਾਰੇ ਵੀ ਮਹਿੰਗਾ ਸੌਦਾ ਨਾ ਲੱਗੇ ਕਿਸੇ ਨੂੰ ਵੀ।
ਨਹੀਂ, ਆਪਾਂ ਦੇਣ ਵਾਲੀ ਗੱਲ ਕੀਤੀ ਨਾ, ਪੰਜ ਹਜ਼ਾਰ ਪਹਿਲਾਂ ਘੱਟ ਕੇ ਦੇ ਦੇ ਰਾਜਨ ਵੀਰ।
ਠੀਕ ਆ ਜੀ।
ਹਾਂ ਹਾਂ, ਇਹ ਪਚਵੰਜਾ ਹਜ਼ਾਰ ਦੀ ਐਂਡ ਆਪਾਂ ਯਸ ਨੋ ਦੇ ਦਾਂਗੇ।
ਸੱਠ ਹਜ਼ਾਰ ਦੋਸਤੋ ਡਿਮਾਂਡ ਕੀਤੀ ਸੀ ਤੇ ਪਚਵੰਜਾ ਦੇ ਵੀਰ ਕਹਿੰਦਾ, ਬਾਕੀ ਤੁਹਾਡੇ ਤੇ ਛੱਡਦੇ ਨੇ ਆਡੀਅੰਸ ਦੇ ਭੈਣ ਭਰਾਵਾਂ ਤੇ, ਜਿੰਨਾ ਕੁ ਤੁਸੀਂ ਵਿੱਚੋਂ ਛੋਟ ਛੱਪਾ ਕਰਾਉਣਾ, ਮਾਨਤਾਨ ਕਰਾਉਣਾ, ਉਹ ਮੌਕੇ ਤੇ ਕਰਵਾ ਲਿਓ, ਠੀਕ ਆ ਜੀ, ਹੋ ਜਾਊਗਾ ਜਿੰਨੀ ਗੁੰਜਾਇਸ਼ ਹੋਈ। ਇਸ ਤੋਂ ਬਾਅਦ ਇੱਕ ਡੱਬੀ ਗਾਂ ਤੁਹਾਨੂੰ ਇੱਕ ਵਹਿੜ ਦਿਖਾ ਦਿੰਦੇ ਆ ਲਾਸਟ ਦੇ ਵਿੱਚ, ਇਹ ਵੀ ਗੱਭਣ ਆ ਤੇ ਨਾਲ ਹੀ ਇਹਨੂੰ ਗੁਰਵਿੰਦਰ ਬਾਈ ਇੱਧਰ ਬਾਹਰ ਹੀ ਕੱਢ ਲਈਏ ਇਹਨੂੰ, ਠੀਕ ਆ, ਤੋੜ ਕੇ ਦਿਖਾ ਦਿੰਦੇ। ਕੱਦ ਕਾਠ ਜਿਹੜਾ ਦੋਸਤੋ ਇਸ ਵਹਿੜ ਦਾ ਪੂਰਾ ਵੱਡਾ ਕੱਦ ਕਾਠ ਆ, ਠੀਕ ਆ ਜੀ, ਫੁੱਲ ਵੱਡੀ ਹਾਂ, ਠੀਕ ਆ ਜੀ, ਫੁੱਲ ਵੱਡੇ ਕੱਦ ਕਾਠ ਦੀ ਆ।
ਇਹ ਹੁਣੇ ਆਈ ਥੋੜੀ ਡਰਦੀ ਆ।
ਸੋ ਲੇਵਾ ਜਿਹੜਾ ਦੋਸਤੋ ਚੰਗਾ ਖੋਲੂਗੀ, ਠੀਕ ਆ, ਕਿਉਂਕਿ ਢਿੱਲਾ ਢੁੱਲਾ ਲੜ ਲੁੜ ਕਾਫੀ ਜ਼ਿਆਦੇ ਆ। ਹਾਈਟ ਫੁੱਲ ਵੱਡੀ ਆ ਤੇ ਪਲੀ ਪੁਲੀ ਪੂਰੀ ਆ, ਵਜਨ ਲੋਡ ਵਾਲੀ ਆ। ਗੁਰਵਿੰਦਰ ਭਾਈ ਸੂਆ ਦੂਜਾ ਤੇ ਤੀਜਾ ਹੋਊਗਾ?
ਹਾਂਜੀ, ਤੀਜਾ ਹੋ ਗਿਆ ਵੀਰ, ਤੀਜਾ।
ਤੀਜਾ ਸੂਆ, ਤੀਜਾ ਸੂਆ ਬਾਈ ਕਹਿੰਦਾ ਵੀ ਤੀਜਾ ਸੂਆ ਹੋਵੇਗੀ ਤੇ ਦਿਨ ਘੱਟੋ ਘੱਟ ਹਫ਼ਤੇ ਤੋਂ ਵੱਧ ਹੀ ਕੱਢਦੀ ਪਈ ਹੈ, ਹਨਾ?
ਹਾਂਜੀ ਹਾਂਜੀ, ਹਫਤਾ ਤਾਂ ਲੈ ਜਾਣਾ ਆਰਾਮ ਨਾਲ।
ਹਫ਼ਤਾ ਦਸ ਦਿਨ, ਹਾਂ ਹਫ਼ਤਾ ਕੋਈ ਦਸ ਦਿਨ ਤੱਕ ਵੀ ਸਮਾਂ ਲੈ ਕੇ ਜਾ ਸਕਦੀ ਆ। ਬਾਕੀ ਥਣ ਲੇਵੇ ਦੀ ਤੁਸੀਂ ਵੇਖ ਲਓ, ਠੀਕ ਆ, ਠੀਕ ਆ। ਗੁਰਵਿੰਦਰ ਭਾਈ ਇੱਕ ਤੁਸੀਂ ਜ਼ਿਕਰ ਕੀਤਾ ਸੀਗਾ ਕੰਨਾਂ ਦਾ, ਇਹ ਥੋੜਾ ਜਿਹਾ ਨਾ ਕ੍ਰੌਪ ਕੀਤੇ, ਹਾਂ ਕ੍ਰੌਪ ਹੈ ਕੰਨ ਨਾ, ਠੀਕ ਹੈ, ਕੰਨ ਥੋੜਾ ਜਿਹਾ ਕ੍ਰੌਪ ਆ ਦੋਸਤੋ, ਹਾਫ ਹਾਫ ਕੰਨ ਕ੍ਰੌਪ ਨੇ, ਠੀਕ ਹੈ ਜੀ।
ਹਾਂਜੀ, ਇਹ ਨਾ ਇੱਕ ਕੰਨ ਇਹਦਾ ਵੱਢਿਆ ਹੋਇਆ ਵਾ। ਹਾਂਜੀ ਹਾਂਜੀ,
ਚਲੋ ਕੋਈ ਰੀਜ਼ਨ ਕੋਈ ਕਾਰਨ ਉਹ ਤਾਂ ਪਿਛਲੇ ਘਰ ਵਾਲਿਆਂ ਦਾ, ਬਾਕੀ ਬਿਲਕੁਲ ਸਾਫ ਸੁਥਰਾ ਪਸ਼ੂ ਆ। ਤਿੱਪ ਕੇ ਤਿੱਪਣ ਤੁੱਪਣ ਹੈ ਪੋਲੀ।
ਬਹੁਤ ਹੀ ਵਧੀਆ ਜੀ, ਬਹੁਤ ਹੀ।
ਇਹ ਹੈਗੀ ਵੀ ਭਾਅ ਜਿਹਾ ਬੜੇ ਜਾਇਜ਼।
ਹਾਂਜੀ ਹਾਂਜੀ ਬਿਲਕੁਲ, ਰੇਟ ਭਾਅ ਪੜਤਾ ਜਿਹੜਾ ਦੋਸਤੋ ਬਿਲਕੁਲ ਜੈਨੂਅਨ ਜਾਇਜ਼ ਭਾਅ ਪੜਤਾ ਵੀਰ ਕਹਿੰਦਾ ਵੀ ਹਜੇ ਘੱਟੋ ਘੱਟ ਵੀ ਇੱਕ ਹਫਤਾ ਤਿਆਰੀ ਦੇ ਵਿੱਚ ਆ, ਵੀ ਲਾਹੇ ਪਈ ਆ ਤੇ ਥਣ ਥੁਣ ਪੂਰਾ ਬਣਾ ਲੂਗੀ। ਠੀਕ ਹੈ ਜੀ, ਆ ਵੇਖੋ। ਠੀਕ ਹੈ, ਤਿੱਪਣ ਤੁੱਪਣ ਜਿਹੜੀ ਸਹੀ ਆ ਬਿਲਕੁਲ। ਗੁਰਵਿੰਦਰ ਵੀਰ, ਫਿਰ ਕੀ ਮੁੱਲ ਕਰਦੇ ਇਹਦਾ, ਲੈਣ ਦੇਣ ਕੀ ਆ?
ਇਹਦਾ ਮੁੱਲ ਵੀਰੇ ਪੰਜਾਹ ਹਜ਼ਾਰ ਕਰਦੇ।
ਪੰਜਾਹ ਹਜ਼ਾਰ।
ਹਾਂਜੀ, ਬਿਲਕੁਲ ਜਾਇਜ਼ ਆ ਮੁੱਲ।
ਅੱਛਾ ਜੀ,
ਹਾਂ, ਜੋ ਕੋਈ ਆਪਾਂ ਨੂੰ ਜੇ ਭਾਅ ਚਾਹੀਦਾ, ਆਪਾਂ ਕਿਸੇ ਨੂੰ ਵੀਰ ਭਰਾ ਨੂੰ ਭਾਅ ਦੇ ਦਾਂਗੇ।
ਠੀਕ ਆ, ਪੰਜਾਹ ਹਜ਼ਾਰ ਹੈ ਜੀ।
ਪੰਜਾਹ ਹਜ਼ਾਰ ਰੁਪਏ
ਤੇ ਬਣਦੀ ਬੁਣਦੀ ਹਜੇ ਬਣ ਜੂਗੀ ਬਾਬਾ ਹਨਾ?
ਬਾ ਪੂਰਾ ਪੂਰਾ ਹੀ ਹੈ, ਇਹਦਾ ਥੱਲੇ ਪੂਰਾ ਹੈ, ਖੁੱਲਣਾ ਆ।
ਹਾਂ, ਹਜੇ ਤਾਂ ਸਟਾਰਟ ਹੀ ਹੋਈ ਲੱਗਦੀ।
ਹਾਂਜੀ ਹਾਂਜੀ, ਸਟਾਰਟ
ਤੇ ਇਹਦਾ ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਅੱਜ ਜਿਹੜੇ ਪਸ਼ੂ ਆ ਦੋਸਤੋ ਤੁਹਾਨੂੰ ਪੰਜ ਦਿਖਾਏ ਆ ਵੀਰ ਗੁਰਵਿੰਦਰ ਦੇ ਕੋਲੋਂ, ਪੰਜ ਨਗ ਨੇ।
ਕਰ ਦਾਂਗੇ ਕੋਈ।
ਤੇ ਗੁਰਵਿੰਦਰ ਵੀਰ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਬਵੰਜਾ।
ਆਹ ਠੀਕ ਹੈ ਜੀ, ਇੱਕੋ ਨੰਬਰ ਹੈ ਨਾ ਆਪਣੇ ਕੋਲ ਇਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਵਿੰਦਰ, ਪਿੰਡ ਛੀਆਂ ਪਾੜੀ। ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਮਖੂ, ਬਿਲਕੁਲ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਤੇ ਘਰ ਵਿਜ਼ਿਟ ਕਰਕੇ ਵਿਖਾਏ ਗਏ ਪਸ਼ੂਆਂ ਦੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ ਆਪਣਾ ਹੱਕ ਸਮਝ ਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆਹ ਪੂਰੀ ਹੈ, ਥੱਲੇ ਮਿਲਕ ਹੋਇਆ ਵਿਖਾ ਦੇ ਮਿਲਕ ਹੋਇਆ।
ਹਾਂ।
ਬੰਨੋ ਗਾਉਂ।